ਕੈਨੇਡਾ ਵਿੱਚ ਪੰਜਾਬੀ ਨੌਜਵਾਨ ਦੀ ਮੌਤ, ਪਰਿਵਾਰ ਵਿੱਚ ਸੋਗ। ਕੈਨੇਡਾ ਦੇ ਕੈਲਗਰੀ ਸ਼ਹਿਰ 'ਚੋਂ ਤਰਨਤਾਰਨ ਦੇ ਪਿੰਡ ਦੇਊ ਦੇ ਰਹਿਣ ਵਾਲੇ ਸਤਾਈ ਸਾਲਾ ਰੁਪਿੰਦਰ ਸਿੰਘ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਉਹ ਸਿਰਫ ਸੱਤ ਮਹੀਨੇ ਪਹਿਲਾਂ ਹੀ ਵਿਦੇਸ਼ ਗਿਆ ਸੀ, ਪਰ ਨੌਕਰੀ ਦੀ ਲੰਮੀ ਭਾਲ ਤੋਂ ਬਾਅਦ ਕੁਝ ਦਿਨ ਪਹਿਲਾਂ ਹੀ ਕੰਮ ਲੱਭਿਆ ਸੀ। ਉੱਥੇ ਹੀ ਪਰਿਵਾਰ 'ਚੋਂ ਮਾਤਮ ਛਾ ਗਿਆ ਜਦੋਂ ਇਸ ਦੀ ਖਬਰ ਪਰਿਵਾਰ ਨੂੰ ਮਿਲਦੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਾਈ ਲੱਖ ਰੁਪਏ ਖਰਚ ਕਰਕੇ ਰੁਪਿੰਦਰ ਸਿੰਘ ਨੂੰ ਵਿਦੇਸ਼ ਭੇਜਿਆ ਗਿਆ ਸੀ। ਹੁਣ ਪਰਿਵਾਰ ਵੱਲੋਂ ਸਰਬੱਤ ਦਾ ਭਲਾ ਟਰੱਸਟ ਅਤੇ ਪੰਜਾਬ ਸਰਕਾਰ ਕੋਲ ਮੰਗ ਕੀਤੀ ਗਈ ਕਿ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਪੰਜਾਬ ਭੇਜਣ 'ਚ ਮਦਦ ਕੀਤੀ ਜਾਵੇ।
ਹਾਂਜੀ ਮੈਡਮ, ਅਹ ਇੱਕ ਹੀ ਬੱਚੀ ਤੁਹਾਡੀ?
ਹਾਂਜੀ।
ਤੇ ਕੋਈ ਹੋਰ ਆਸਰਾ ਨਹੀਂ ਰਿਹਾ ਕੋਈ ਵੀ ਨਾ?
ਨਹੀਂ, ਕੋਈ ਆਸ ਨਾ। ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਆ ਜਿਹੜੇ ਖੁਦ ਮਰੀਜ਼ ਅਟੈਕ ਦੇ। ਬਸ ਮੇਰੇ ਹੁਣ ਘਰ ਵਿੱਚ ਕੋਈ ਸਹਾਰਾ ਨਹੀਂ ਰਿਹਾ।
ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਭੇਜਣ ਲੱਗਿਆ?
ਅਸੀਂ ਵੀਹ ਪੱਚੀ ਲੱਖ ਲੱਗਾ ਸੀ,
ਹੂੰ।
ਕਿਉਂਕਿ ਮਜਬੂਰੀ ਇੰਨੀ ਬਣ ਗਈ ਸੀ, ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ, ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ।
ਜਿਸ ਤਰ੍ਹਾਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ, ਉਹ ਵੀ ਪੜ੍ਹੇ ਲਿਖੇ ਸੀ ਹਨਾ, ਤੁਸੀਂ ਵੀ ਪੜ੍ਹੇ ਲਿਖੇ ਹੋ, ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੀ ਹੈ, ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਹਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਉਹਨਾਂ ਦੀ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ। ਮੈਂ ਕਹਿੰਦੀ ਹਾਂ ਕਿ ਮੇਰਾ ਇੱਥੇ ਥੋੜ੍ਹਾ ਸਹਾਰਾ ਚੱਲ ਜਾਏ, ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਹਾਰਾ ਬਣਨਾ ਚਾਹੁੰਦੀ ਹਾਂ। ਸਰਕਾਰ ਨੂੰ ਚਾਹੀਦਾ ਕਿ ਮੇਰੀ ਸਹਾਇਤਾ ਕੀਤੀ ਜਾਵੇ ਇੱਥੇ ਰਹਿ ਕੇ।
ਤੁਸੀਂ ਪੜ੍ਹੇ ਲਿਖੇ ਜੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ।
ਅਗਰ ਤੁਹਾਨੂੰ ਜੋਬ ਮਿਲਦੀ ਹੈ ਤਾਂ ਫਿਰ ਤੁਸੀਂ ਘਰ ਬਾਰ ਚੱਲਦਾ, ਨਹੀਂ ਤਾਂ ਘਰ ਬਾਰ ਨਹੀਂ ਚੱਲੇਗਾ।
ਕਿਉਂਕਿ ਕੋਈ ਸਹਾਰਾ ਹੋਰ ਬਚਿਆ ਨਹੀਂ, ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਹਾਂ। ਜੇ ਮੈਂ ਹੀ ਕਮਾਊਂਗੀ ਤੇ ਮੈਂ ਹੀ ਇਹਨਾਂ ਢਿੱਡ ਭਰੂੰਗੀ, ਹੋਰ ਕੋਈ ਸਹਾਰਾ ਨਹੀਂ ਬਚਿਆ।
ਪੂਰਨ ਸਿੰਘ।
ਪਿੰਡ?
ਮਾਲ ਚੱਕ।
ਜਿਹੜਾ ਬੱਚੇ ਦੀ ਬਾਹਰ ਡੈਥ ਹੋਈ ਹੈ, ਕੀ ਨਾਂ ਉਹਨਾਂ ਦਾ ਤੇ ਕੀ ਵਾਕਿਆ ਸਾਰਾ ਹੋਇਆ?
ਰੁਪਿੰਦਰ ਸਿੰਘ ਵਾ, ਕੰਮ ਤੇ ਗਿਆ, ਅਟੈਕ ਹੋ ਗਿਆ ਤੇ ਅਚਾਨਕ ਹੀ ਮੌਤ ਹੋ ਗਈ ਰਾਤ।
ਕਿਹੜੇ ਦੇਸ਼ 'ਚ?
ਕੈਨੇਡਾ।
ਕਦੋਂ ਦਾ ਗਿਆ ਸੀ?
ਨੂੰ ਛੇ ਸੱਤ ਮਹੀਨੇ ਹੋ ਗਏ।
ਕੀ ਉਹਦੀ ਕੋਈ ਮੈਰਿਜ ਹੋਈ ਹੈ ਜਾਂ ਕੁਆਰਾ?
ਮੈਰਿਜ ਹੋਈ, ਇੱਕ ਬੱਚੀ ਹੈ ਪੰਜ ਸਾਲ ਦੀ ਬੇਟੀ ਹੈ।
ਕੀ ਮੰਗ ਕਰਦੇ ਤੁਸੀਂ ਹੁਣ, ਕੀ ਕਹਿਣਾ ਚਾਹੁੰਦੇ ਹੋ ਸੰਸਥਾਵਾਂ ਨੂੰ ਜਾਂ ਕਿਸ ਤਰ੍ਹਾਂ ਤੁਹਾਡਾ ਬੱਚਾ ਤੁਹਾਡੇ ਕੋਲ?
ਇਹ ਸੰਸਥਾ ਨੂੰ ਤੇ ਸਰਕਾਰ ਨੂੰ ਇਹ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਰੁਪਿੰਦਰ ਸਿੰਘ ਦੀ ਬਾਡੀ ਲਿਆ ਦਿੱਤੀ ਜਾਵੇ, ਅਸੀਂ ਦਰਸ਼ਨ ਸਾਰੇ ਕਰ ਲਈਏ।
ਅਹ ਕੀ ਨਾਮ ਬਜ਼ੁਰਗ ਆਪਣਾ?
ਸਰਦੂਲ ਸਿੰਘ।
ਤੇ ਕੀ ਲੱਗਦੇ ਰੁਪਿੰਦਰ ਜੀ ਤੁਹਾਡੇ?
ਇਹ ਮੇਰਾ ਬੇਟਾ ਜੀ।
ਹੂੰ।
ਇੱਕ ਹੀ ਬੇਟਾ।
ਤੇ ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਗਿਆ ਨੂੰ?
ਇਹ ਛੇ ਸੱਤ ਮਹੀਨੇ ਹੋ ਗਏ।
ਹੂੰ। ਹੁਣ ਮਤਲਬ ਕਿ ਇਹ ਜਿਹੜਾ ਘਟਨਾ ਘਟੀ ਹੈ, ਬਹੁਤ ਕ- ਮਾੜੀ ਘਟੀ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬੀ ਨੌਜਵਾਨ ਵਿਦੇਸ਼ਾਂ ਜਾ ਰਹੇ ਜਾਂ ਉਹਨਾਂ ਨਾਲ ਇਹੋ ਜਿਹੇ ਹਾਦਸੇ ਹੋ ਰਹੇ?
ਅਸੀਂ ਤਾਂ ਵੀ ਇਹੋ ਹੈ ਕਿ ਜਾਂ ਕੋਈ ਸੰਸਥਾ ਜਾਂ ਕੋਈ ਆਪਣੇ ਪੰਜਾਬ ਸਰਕਾਰ ਸਾਡੇ ਜਿਹੜੇ ਬੱਚੇ ਦੀ ਚਾਹੇ ਜਿਹੜੀ ਕੋਈ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਅਸੀਂ ਕੋਈ ਉਹਦਾ ਚਿਹਰਾ ਚੁਹਰਾ ਵੇਖ ਲਈਏ। ਅਤੇ ਹੁਣ ਘਰੋਂ ਜੋ ਜੁਲੀ ਕੁਲੀ ਦੇ ਕੇ ਅਤੇ ਬੱਚੇ ਭੇਜੇ ਗਾੜੀ, ਹੁਣ ਆਹ ਸਮੱਸਿਆ ਬਣੀ। ਮੇਰੇ ਮੈਂ ਵੀ ਹਾਰਟ ਅਟੈਕ ਦਾ ਮਰੀਜ਼ ਹਾਂ, ਦਵਾਈ ਚੱਲਦੀ ਆ, ਬਹੁਤ ਮੁਸ਼ਕਿਲ ਹੋ ਗਈ ਸਾਨੂੰ, ਕੀ ਕਰਾਂ।